ਪੁਲਿਸ ਪ੍ਰਸ਼ਾਸਨ ਪੂਰਾ ਮੁਸਤੈਦ ਹੈਗਾ ਤੇ ਸਾਰੇ ਕੇ ਸਾਰੇ ਅਰੇਂਜਮੈਂਟਸ ਕੀਤੇ ਗਏ ਹੈ। ਹਰ ਇੱਕ ਪਿੰਡ ਦੇ ਵਿੱਚ, ਸਾਰੇ ਏਰੀਆਜ਼ ਦੇ ਵਿੱਚ ਅਸੀਂ ਰਿਲੀਫ ਕੈਂਪਸ ਬਣਾਏ ਹੋਏ ਹੈ। ਉਹਦੇ ਵਿੱਚ ਖਾਣ ਪੀਣ ਦਾ ਪ੍ਰਬੰਧ, ਮੈਡੀਕਲ ਦੀ ਫੈਸਿਲਿਟੀ ਤੇ ਨਾਲ ਪਸ਼ੂਆਂ ਵਾਸਤੇ ਚਾਰੇ ਦੀ ਐਂਡ ਇਲੈਕਟ੍ਰਿਸਿਟੀ ਐਂਡ ਬਾਕੀ ਸੇਵਾਵਾਂ, ਐਮਿਨਿਟੀ ਸਾਰੀ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਜਿਹੜੀ ਇਹ ਫੈਸਿਲਿਟੀ ਜੋ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਇਹਨਾਂ ਨੂੰ ਅਵੇਲ ਕਰਨ। ਅਸੀਂ ਜਦੋਂ ਕਿਸੇ ਨੂੰ ਇਵੈਕੂਏਟ ਕਿਸੇ ਏਰੀਆ ਦੇ ਵਿੱਚ ਕਹਿੰਦੇ ਹਾਂ ਕਿ ਬਾਹਰ ਆ ਜਾਓ, ਇਸੀ ਕਰਕੇ ਕਿਉਂਕਿ ਉੱਥੇ ਪਾਣੀ ਦਾ ਬਹਾਵ ਜਿਹੜਾ ਬਹੁਤ ਵੱਧ ਚੁੱਕਿਆ ਹੈ, ਜਿਹੜਾ ਸਪੀਡ ਹੈਗੀ ਪਾਣੀ ਦੀ ਬਹੁਤ ਵੱਧ ਚੁੱਕੀ ਹੈ, ਲੈਵਲ ਬਹੁਤ ਵੱਧ ਰਿਹਾ ਹੈ, ਜਿਸ ਕਾਰਨ ਕਿ ਉੱਥੇ ਜਾਨੀ ਮਾਲੀ ਨੁਕਸਾਨ ਨਾ ਹੋ ਜਾਏ, ਇਸ ਕਰਕੇ ਕਹਿੰਦੇ ਆ। ਬੜਾ ਔਖਾ ਹੁੰਦਾ ਲੋਕਾਂ ਨੂੰ ਨਿਕਲ ਕੇ ਆਪਣੇ ਘਰਾਂ ਤੋਂ ਕਿਤੇ ਜਾਣਾ, ਬਟ ਪਹਿਲਾਂ ਆਪਣੀ ਜਾਨ ਦੀ ਰਾਖੀ ਕਰਨਾ ਬਹੁਤ ਇੰਪੋਰਟੈਂਟ ਹੈ ਤੇ ਇਸ ਕਰਕੇ ਜਿਹੜੇ ਰਿਲੀਫ ਕੈਂਪਸ ਹੈ ਉਹਨਾਂ ਨੂੰ ਜ਼ਰੂਰ ਅਵੇਲ ਕੀਤਾ ਜਾਏ।